ਫਿਲੌਰ ਵਿੱਚ ਦੋ ਡਾਕਟਰਾਂ ਦੀ ਸਕੈਨਿੰਗ ਦੀ ਰਿਪੋਰਟ ਨੂੰ ਲੈ ਕੇ ਮਰੀਜ਼ ਦੇ ਪਰਿਵਾਰ ਵਾਲੇ ਪਏ ਚੱਕਰਾਂ ਵਿੱਚ, ਇੱਕ ਡਾਕਟਰ ਦੇ ਹਸਪਤਾਲ ਦੇ ਬਾਹਰ ਲਗਾਇਆ ਧਰਨਾ। ਜਿਸ ਦੱਸੀਏ ਕਿ ਫਿਲੌਰ ਦੇ ਨਜ਼ਦੀਕ ਪਿੰਡ ਨਾਗਰਾ ਦੀ ਵਾਸੀ ਕੁਲਵਿੰਦਰ ਕੌਰ ਨਾਮੀ ਔਰਤ ਦੇ ਦੱਸਣ ਅਨੁਸਾਰ ਉਹਨਾਂ ਨੇ ਫਿਲੌਰ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਆਪਣੇ ਪੇਟ ਦੀ ਸਕੈਨਿੰਗ ਕਰਵਾਈ ਸੀ ਅਤੇ ਉਸ ਸਕੈਨਿੰਗ ਕਰਨ ਵਾਲੇ ਡਾਕਟਰ ਨੇ ਸਕੈਨਿੰਗ ਕਰਕੇ ਉਹਨਾਂ ਦੇ ਪਿੱਤੇ ਵਿੱਚ ਕੁਝ ਪ੍ਰੋਬਲਮ ਦੱਸੀ ਅਤੇ ਕਿਹਾ ਕਿ ਜਲਦੀ ਹੀ ਇਸ ਦਾ ਆਪਰੇਸ਼ਨ ਕਰਵਾ ਲਓ, ਨਹੀਂ ਤਾਂ ਅੱਗੇ ਜਾ ਕੇ ਹੋਰ ਦਿੱਕਤ ਆ ਜਾਵੇਗੀ। ਕੁਲਵਿੰਦਰ ਕੌਰ ਨੇ ਉੱਥੋਂ ਸਕੈਨਿੰਗ ਲਈ ਅਤੇ ਚਲੀ ਗਈ ਅਤੇ ਨਵਾਂ ਸ਼ਹਿਰ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਗਏ। ਉੱਥੇ ਡਾਕਟਰਾਂ ਨੇ ਨਵੀਂ ਸਕੈਨਿੰਗ ਕਰਨ ਲਈ ਕਿਹਾ। ਅੱਗੇ ਕੁਲਵਿੰਦਰ ਕੌਰ ਨੇ ਕਿਹਾ ਕਿ ਜਦੋਂ ਅਸੀਂ ਫਗਵਾੜਾ ਦੇ ਪੰਜਾਬ ਸਕੈਨਿੰਗ ਸੈਂਟਰ ਵਿੱਚ ਨਵਾਂ ਸਕੈਨਿੰਗ ਕਰਵਾਈ ਤਾਂ ਉੱਥੋਂ ਦੇ ਡਾਕਟਰਾਂ ਨੇ ਕਿਹਾ ਕਿ ਤੁਸੀਂ ਬਿਲਕੁਲ ਠੀਕ ਠਾਕ ਹੋ, ਤੁਹਾਡੇ ਪਿੱਤੇ ਵਿੱਚ ਕੋਈ ਵੀ ਦਿੱਕਤ ਨਹੀਂ ਹੈ। ਤੈਸ਼ ਵਿੱਚ ਆਏ ਕੁਲਵਿੰਦਰ ਕੌਰ ਦੇ ਘਰਦਿਆਂ ਨੇ ਫਿਲੌਰ ਦੇ ਪ੍ਰਾਈਵੇਟ ਹਸਪਤਾਲ ਦੇ ਬਾਹਰ ਡਾਕਟਰ ਦੇ ਖਿਲਾਫ ਧਰਨਾ ਲਗਾ ਦਿੱਤਾ। ਕਿਹਾ ਕਿ ਸਾਡੀ ਮਾਤਾ ਨੂੰ ਇਸ ਡਾਕਟਰ ਨੇ ਚੰਦ ਪੈਸਿਆਂ ਦੀ ਖਾਤਰ ਜ਼ਿੰਦਗੀ ਭਰ ਲਈ ਰੱਦੀ ਕਰ ਦੇਣਾ ਸੀ। ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਲਾਲਚੀ ਡਾਕਟਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਸੰਬੰਧੀ ਜਦੋਂ ਪ੍ਰਾਈਵੇਟ ਹਸਪਤਾਲ ਦੇ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਹੋਏ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਕਿਹਾ ਕਿ ਮੈਂ ਇਸ ਦਾ ਕੋਈ ਇਲਾਜ ਨਹੀਂ ਕੀਤਾ, ਮੈਂ ਸਿਰਫ ਸਕੈਨਿੰਗ ਕੀਤੀ ਹੈ। ਜੋ ਮੇਰੀ ਮਸ਼ੀਨ ਨੇ ਸਕੈਨਿੰਗ ਵਿੱਚ ਦੇਖਿਆ, ਮੈਂ ਉਸ ਦੇ ਆਧਾਰ ਤੇ ਰਿਪੋਰਟ ਬਣਾ ਕੇ ਦੇ ਦਿੱਤੀ। ਮੈਂ ਆਪਣੀ ਜਗ੍ਹਾ ਠੀਕ ਹਾਂ ਅਤੇ ਮੇਰੀ ਮਸ਼ੀਨ ਵੀ ਆਪਣੀ ਜਗ੍ਹਾ ਠੀਕ ਹੈ। ਕੋਈ ਹੋਰ ਜਗ੍ਹਾ ਜਾ ਕੇ ਕੋਈ ਸਕੈਨਿੰਗ ਕਰਦਾ ਹੈ, ਮੈਂ ਉਸ ਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਲੈਂਦਾ। ਹੁਣ ਦੇਖਣਾ ਇਹ ਹੋਵੇਗਾ ਕਿ ਫਿਲੌਰ ਵਾਲੇ ਡਾਕਟਰ ਦੀ ਕੀਤੀ ਹੋਈ ਸਕੈਨਿੰਗ ਸਹੀ ਹੈ ਜਾਂ ਫਗਵਾੜੇ ਤੋਂ ਕਰਵਾਈ ਹੋਈ ਸਕੈਨਿੰਗ ਸਹੀ ਹੈ। ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਮੈਡਮ, ਤੁਸੀਂ ਅੱਜ ਫਿਲੌਰ ਦੇ ਜੋਤੀ ਨਰਸਿੰਗ ਹੋਮ ਦੇ ਬਾਹਰਲੇ ਪਾਸੇ ਤੁਸੀਂ ਬੈਠੇ ਆ, ਧਰਨੇ ਤੇ ਬੈਠੇ ਆ, ਤੁਹਾਡੇ ਨਾਲ ਹੋਰ ਵੀ ਕਾਫੀ ਮੈਂਬਰ ਬੈਠੇ ਹੈਗੇ ਆ। ਕੀ ਤੁਹਾਡੀ ਪ੍ਰੋਬਲਮ ਹੈਗੀ ਆ?
ਭਾਜੀ, ਅਸੀਂ ਇੱਥੇ ਆਏ ਸੀਗੇ ਸਕੈਨ ਕਰਾਉਣ। ਇਹ ਮੇਰੇ ਭੂਆ ਜੀ ਆ।
ਜੀ।
ਇਹਨਾਂ ਦੀ ਸਕੈਨ ਕਰਵਾਉਣ ਆਏ ਸੀਗੇ ਪੇਟ ਦੀ।
ਜੀ।
ਤਾਂ ਇਹਨਾਂ ਨੇ ਕਹਿਤਾ ਕਿ ਪਿੱਤਾ ਕੱਢਣਾ ਪੈਣਾ ਆ, ਪਿੱਤੇ ਦੇ ਵਿੱਚ ਕੈਂਸਰ ਆ।
ਅੱਛਾ ਜੀ।
ਤੇ ਮਤਲਬ ਜਲਦੀ ਤੋਂ ਜਲਦੀ ਤੁਸੀਂ ਕਢਵਾਓ ਇਹਨੂੰ, ਤੇ ਨਹੀਂ ਤੇ ਮਤਲਬ ਜ਼ਿਆਦਾ ਪ੍ਰੋਬਲਮ ਵੱਧ ਸਕਦੀ ਆ।
ਅੱਛਾ ਜੀ।
ਤੇ ਜਿੰਨੀ ਕੋ ਜਲਦੀ ਹੋ ਸਕਦਾ ਉਨੀ ਜਲਦੀ ਕਰਵਾਓ।
ਠੀਕ ਆ, ਨਹੀਂ ਮ- ਪਿੱਤੇ ਦੇ ਅ, ਨਾਲ ਕੋਈ ਮਾਤਾ ਨੂੰ ਕੋਈ ਪ੍ਰੋਬਲਮ ਸੀ?
ਪਿੱਤੇ ਦੇ ਨਾਲ ਜੀ ਕੋਈ ਇਹਨਾਂ ਦੀ ਪ੍ਰੋਬਲਮ ਨਹੀਂ ਸੀ ਇਦਾਂ ਦੀ, ਤੇ ਮਾਤਾ ਤੇ ਚੰਗੇ ਭਲੇ ਆ।
ਓਕੇ।
ਤੇ ਇਹਨਾਂ ਨੇ ਜਿੱਦਾਂ ਜੀ ਡਰਾ ਦਿੱਤਾ ਆ।
ਓਕੇ।
ਸਾਨੂੰ ਨਹੀਂ ਪਤਾ ਇਹਨਾਂ ਨੇ ਮੋਹਰੇ ਜੀ ਕਿਸੇ ਡਾਕਟਰ ਨਾਲ ਸੌਦਾ ਕੀਤਾ ਆ ਜਾਂ ਕਿੱਦਾਂ ਵੀ ਆ।
ਅੱਛਾ ਜੀ।
ਤਾਂ ਇਹ ਕਹਿੰਦੇ ਜੀ ਪਿੱਤਾ ਹੀ ਨਿਕਲਣਾ ਆ ਬਾਹਰ। ਤੇ ਹੋਰ ਪਾਸਿਓਂ ਫਗਵਾੜਿਓਂ ਕਰਾਈ ਆ ਅਸੀਂ ਸਕੈਨ, ਉੱਥੇ ਬਿਲਕੁਲ ਨਾਰਮਲ ਆਈ ਆ। ਤੇ ਜਿਹੜੀ ਇਹਨਾਂ ਦੇ ਜੋਤੀ ਹਸਪੀਟਲ ਵਾਲਿਆਂ ਦੀ ਸਕੈਨ ਸੀ ਪ੍ਰੋਬਲਮ ਵਾਲੀ, ਉਹ ਅਸੀਂ ਨਵੇਂ ਸ਼ਹਿਰ ਜਮ੍ਹਾਂ ਕਰਵਾਈ ਆ। ਇਹ ਚੱਲੇ ਸੀ ਆਪਰੇਸ਼ਨ ਕਰਵਾਉਣ, ਜਦੋਂ ਕਿ ਇਹਨਾਂ ਨੂੰ ਪਤਾ ਲੱਗਾ ਸਾਡੀ ਰਿਪੋਰਟ ਨਾਰਮਲ ਆ, ਤੇ ਫਿਰ ਅਸੀਂ ਇੱਥੇ ਨਾਅਰੇਬਾਜ਼ੀ ਲਾਉਣੀ ਸ਼ੁਰੂ ਕੀਤੀ ਕਿ ਸਾਡੀ ਰਿਪੋਰਟ ਇਹਨਾਂ ਨੇ ਗਲਤ ਬਣਾ ਦਿੱਤੀ ਆ ਤੇ ਸਾਡੇ ਤਾਂ ਮਤਲਬ ਭੂਆ ਜੀ ਬਿਲਕੁਲ ਸਹੀ ਆ।
ਓਕੇ।
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਹੁਣ ਸਾਡੀ ਡਾਕਟਰ ਨਾਲ ਗੱਲਬਾਤ ਹੋਈ ਆ, ਡਾਕਟਰ ਕਹਿੰਦੇ ਕਿ ਜਿਹੜੀ ਤੁਸੀਂ ਰਿਪੋਰਟ ਲਿਆਂਦੀ ਆ ਕਰਵਾ ਕੇ ਉਹ ਬਿਲਕੁਲ ਗਲਤ ਆ, ਮੇਰੀ ਰਿਪੋਰਟ ਹੀ ਸਹੀ ਆ। ਡਾ-
ਹੁਣ ਫਿਰ ਤੁਸੀਂ ਕਿੱਥੋਂ ਹੁਣ ਦੁਆ- ਦੁਬਾਰਾ ਕਿੱਥੋਂ ਸਕੈਨ ਕਰਾਈ ਤੁਸੀਂ?
ਅਸੀਂ ਫਗਵਾੜੇ ਤੋਂ ਕਰਵਾਈ ਆ ਭਾਜੀ।
ਕਿਹੜੇ ਸੈਂਟਰ ਚੋਂ?
ਪੰਜਾਬ ਵਾਲਿਆਂ ਦੇ।
ਅੱਛਾ, ਪੰਜਾਬ ਵਾਲੇ ਤੋਂ ਕਰਵਾਈ ਹੈ।
ਹਾਂਜੀ।
ਅੱਛਾ, ਉਹ ਡਾਕਟਰ ਨੇ ਕਿਹਾ ਵੀ ਇਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ ਪਿੱਤੇ 'ਚ?
ਨਹੀਂ, ਉਹ ਕਹਿੰਦੇ ਬਿਲਕੁਲ ਕੋਈ ਪ੍ਰੋਬਲਮ ਨਹੀਂ ਆ।
ਠੀਕ ਆ, ਤੇ ਹੁਣ ਤੁਸੀਂ ਧਰਨੇ ਤੇ ਬੈਠੇ ਆ, ਕੀ ਤੁਹਾਡੀ ਮੰਗ ਕੀ ਹੈਗੀ ਹੈ?
ਸਾਨੂੰ ਤਾਂ ਜੀ ਇਨਸਾਫ ਚਾਹੀਦਾ, ਬਿਲਕੁਲ ਬੰਦ ਕੀਤਾ ਜਾਈ ਜਾ- ਜਾਣਾ ਚਾਹੀਦਾ। ਅੱਗੇ ਵੀ ਤਿੰਨ ਚਾਰ ਚਾਂਸ ਹੋ ਚੁੱਕੇ ਆ ਇੱਥੇ।
ਓਕੇ ਜੀ, ਕੀ ਨਾਮ ਆ ਤੁਹਾਡਾ?
ਕੁਲਵਿੰਦਰ।
ਪਿੰਡ ਕਿਹੜਾ?
ਨਾਗਰਾ।
ਤੁਸੀਂ ਨਾ- ਜੋਤੀ ਨਰਸਿੰਗ ਹੋਮ ਦੇ ਬਾਹਰਲੇ ਪਾਸੇ ਬੈਠੇ ਹੋ, ਕੀ ਥਾ- ਕੀ ਤੁਹਾਡਾ ਮਾਮਲਾ ਹੈਗਾ ਸਾਰਾ?
ਇਹ ਜੀ ਸਕੈਨ ਕਰਾਉਣ ਆਏ ਸੀਗੇ, ਦਰਦ ਹੁੰਦੀ ਸੀਗੀ।
ਜੀ। ਓਕੇ।
ਸਕੈਨ ਕਰਾਉਣ ਆਏ ਸੀ ਤਾਂ ਸਕੈਨ ਕਰਾ ਕੇ ਇਹਨਾਂ ਨੇ ਜਦੋਂ ਮੈਨੂੰ ਸਕੈਨ ਮੇਰੀ ਕੀਤੀ ਆ, ਇਹਨਾਂ ਨੇ ਬਾਅਦ ਚ ਇਹ ਗੱਲ ਕਹੀ ਆ ਵੀ ਤੁਸੀਂ ਇਹਨਾਂ ਵੀ ਉਹਦਾ ਕਰਾਵੋ, ਆਪਰੇਸ਼ਨ ਕਰਾਵੋ।
ਓਕੇ।
ਮੇਰੀ ਬੇਟੀ ਨੇ ਕਿਹਾ ਵੀ ਥੋੜਾ ਜਿਹਾ ਦਵਾਈ ਦੂਈ ਨਾਲ ਪ- ਫਰਕ ਪਊਗਾ। ਇਹ ਕਹਿਣ ਲੱਗੇ ਦਵਾਈ ਨਾਲ ਕੋਈ ਫਰਕ ਨਹੀਂ ਪੈਣਾ, ਵੀ ਜੇ ਥੋੜਾ ਟਾਈਮ ਰਹਿ ਗਿਆ ਕੈਂਸਰ ਹੋ ਸਕਦੀ ਹੈ।
ਓਕੇ, ਤੇ ਤੁਹਾਨੂੰ ਜਿਹੜੇ ਜੇ ਪਿੱਤੇ ਦੇ ਨਾਲ ਕੋਈ ਪ੍ਰੋਬਲਮ ਵੀ ਆਉਂਦੀ ਹੈ ਜਾਂ ਉਲਟੀਆਂ ਆਉਂਦੀਆਂ ਜਾਂ ਰੋਟੀ ਖਾ ਲਈ ਕੋਈ ਚੀਜ਼ ਖਾਣ ਦੇ ਨਾਲ ਕੋਈ ਉਲਟੀਆਂ ਆਉਂਦੀਆਂ ਸੀ ਕੋਈ?
ਨਹੀਂ, ਕੁਛ ਨਹੀਂ ਹੁੰਦਾ ਸੀ।
ਕੁਛ ਨਹੀਂ ਹੁੰਦਾ ਸੀ?
ਨਹੀਂ ਜੀ, ਕੁਛ ਨਹੀਂ ਹੁੰਦਾ ਸੀ।
ਠੀਕ ਆ, ਤੇ ਉਸ ਤੋਂ ਬਾਅਦ ਫਿਰ ਤੁਸੀਂ ਫਗਵਾੜੇ ਚਲੇ ਗਏ?
ਜੀ ਫੇਰ ਅਸੀਂ ਨਹੀਂ ਨਵੇਂ ਸ਼ਹਿਰ ਗਏ ਆ।
ਓਕੇ।
ਅਸੀਂ ਫਿਰ ਆਪਰੇਸ਼ਨ ਕਰਾ ਲੈਂਦੇ ਆ। ਉਦੋਂ ਆਪਰੇਸ਼ਨ ਕਰਾਉਣ ਗਏ ਤਾਂ ਫਿਰ ਅਸੀਂ ਉੱਥੋਂ ਸਾਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਇੱਕ ਸਕੈਨ ਹੋਰ ਕਰਾ ਕੇ ਦੇਖੋ।
ਜੀ।
ਫਿਰ ਫਗਵਾੜੇ ਆਏ ਆ।
ਜੀ।
ਫਗਵਾੜੇ ਆ ਕੇ ਸਕੈਨ ਕਰਾਈ ਆ, ਉੱਥੋਂ ਨਾਰਮਲ ਆਈ ਆ।
ਨਾਰਮਲ ਆਈ ਹੈ ਨਾ?
ਹਾਂਜੀ।
ਤੇ ਇਨੀ ਡਾਕਟਰਾਂ ਤੁਹਾਨੂੰ ਡਰਾਤਾ ਹੈ?
ਹਾਂਜੀ ਜੀ, ਮੈਨੂੰ ਡਰਾਤਾ।
ਠੀਕ ਆ, ਹੁਣ ਤੁਸੀਂ ਧਰਨੇ ਤੇ ਬੈਠੇ ਆ, ਕੀ ਜ਼ਰਾ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹਦਾ ਇਨਸਾਫ ਚਾਹੀਦਾ ਸਾਨੂੰ ਜੀ। ਇਹਦਾ ਭਾਰਤ ਨੂੰ ਹੋਰ ਵੀ ਕਿਸੇ ਨਾਲ ਹੋ ਸਕਦੀ ਆ, ਜਾਂ ਐਸੀ ਗਰੀਬ ਮਾਰਗ ਹੋਈ ਆ ਸਾਡੇ ਨਾਲ, ਉੱਧਰ ਹੋਰ ਵੀ ਕਿਸੇ ਨਾਲ ਹੋ ਸਕਦੀ ਆ।
ਅਹ ਡਾਕਟਰ ਸਾਹਿਬ, ਤੁਹਾਡੇ ਬਾਹਰਲੇ ਪਾਸੇ ਕੁਝ ਵਿਅਕਤੀ ਬੈਠੇ ਹੈਗੇ ਆ, ਉਹਨਾਂ ਨੇ ਤੁਹਾਡੇ ਕੋਲੋਂ ਸਕੈਨ ਕਰਾਈ ਸੀ ਕੋਈ ਗਾਲ ਬਲੈਡਰ ਦੀ ਜਾਂ ਪੇਟ ਦੀ ਕਰਵਾਈ ਸੀ। ਤੁਸੀਂ ਇਹਨਾਂ ਨੂੰ ਗਾਲ ਬਲੈਡਰ ਪ੍ਰਤੀ ਕੋਈ ਡਿਫੀਕਲਟੀ ਦੱਸੀ ਵੀ ਆਹ ਮੁਸ਼ਕਲ ਹੈਗੀ ਆ, ਤੇ ਉਹ ਕਹਿੰਦੇ ਵੀ ਅਸੀਂ ਕਿਤੇ ਹੋਰ ਪਾਸੇ ਵੀ ਜਾ ਕੇ ਅਸੀਂ ਇਹਦਾ ਟੈਸਟ ਕਰਵਾਇਆ ਹੈਗਾ, ਉਹਨੇ ਕਿਹਾ ਵੀ ਕਲੀਅਰ ਆ, ਵੀ ਕੋਈ ਹੈ ਹੀ ਨਹੀਂ ਹੈਗਾ, ਵੀ ਇਹ ਤੁਹਾਡੀ ਅਹ, ਜਿਹੜੀ ਰਿਪੋਰਟ ਗਲਤ ਹੈਗੀ ਆ। ਉਹ ਤੁਹਾਡੇ ਬਾਹਰਲੇ ਪਾਸੇ ਬੈਠੇਗਾ ਸਰ, ਕੀ ਮਾਮਲਾ ਸਾਰਾ ਹੈਗਾ?
ਆਹ ਜੀ ਇੱਕ ਬੀਬੀ ਆਈ ਸੀਗੀ ਦਰਦ ਨਾਲ ਪੇਟ ਦੇ, ਸਕੈਨ ਕਰਾਉਣ ਆਈ ਸੀ ਆਪ ਹੀ।
ਜੀ।
ਮੈਂ ਸਕੈਨ ਕਰਕੇ ਉਹਦੇ ਗੋਲ ਬਲੈਡਰ ਦੇ ਵਿੱਚ ਇੱਕ ਕੋਲੈਸਟਰੋਲ ਇਕੱਠਾ ਹੋਇਆ ਹੋਇਆ ਉਹਦੀ ਗੋਲ ਬਲੈਡਰ ਵਾਲ ਦੇ ਵਿੱਚ।
ਜੀ।
ਉਹਨੂੰ ਦੱਸਤਾ ਵੀ ਤੇਰੇ ਗੋਲ ਬਲੈਡਰ ਵਾਲ ਦੇ ਵਿੱਚ ਤੇਰਾ। ਅਗਲੇ ਨੇ ਕਰਾਉਣ ਤੋਂ ਬਾਅਦ ਪੁੱਛਿਆ ਜੀ ਮੇਰਾ ਕੀ ਨੁਕਸ ਨਿਕਲਿਆ, ਉਹਨੂੰ ਨੁਕਸ ਦੱਸ ਕੇ ਉਹਨੂੰ ਸਕੈਨ ਫੜਾ ਕੇ ਭੇਜਤਾ। ਨਾ ਤਾਂ ਉਹਦਾ ਕੋਈ ਟਰੀਟਮੈਂਟ ਕੀਤਾ, ਨਾ ਹੀ ਅਸੀਂ ਉਹਦੇ ਨਾਲ ਕੋਈ ਹੋਰ ਗੱਲ ਕੀਤੀ।
ਜੀ।
ਉਹ ਲੈ ਕੇ ਚਲੇ ਗਏ। ਅੱਜ ਆ ਗਏ ਕਿਤੋਂ ਹੋਰੋਂ ਵੀ ਸਕੈਨ ਕਰਕੇ ਜੀ, ਉਹ ਕਹਿੰਦੇ ਵੀ ਗੋਲ ਬਲੈਡਰ ਤੇਰਾ ਬਿਲਕੁਲ ਨਾਰਮਲ ਆ।
ਜੀ।
ਉਹਨਾਂ ਡਿਫਰੈਂਟ ਓਪੀਨੀਅਨ ਹੈ ਜੀ। ਮੈਂ ਕਹਿੰਦਾ ਵੀ ਉਹਦੇ 'ਚ ਕੋਲੈਸਟਰੋਲ ਡਿਪੋਜ਼ਿਟ ਹੈਗਾ, ਦੂਜੇ ਨੂੰ ਲੱਗਿਆ ਨਹੀਂ ਹੈਗਾ।
ਜੀ।
ਹੁਣ ਇਹਦੇ 'ਚ ਤਾਂ ਆਪਣਾ ਆਪਣਾ ਓਪੀਨੀਅਨ ਆ ਡਾਕਟਰ ਦਾ। ਮੈਂ ਉਹਦੀ ਕੋ- ਕੋਈ ਟਰੀਟਮੈਂਟ ਨਹੀਂ ਕਰਦਾ ਪਿਆ, ਕੁਝ ਨਹੀਂ ਕਰਦਾ ਪਿਆ ਉਹਦਾ।
ਠੀਕ ਆ ਸਿਰਫ ਤੁਸੀਂ ਓਕੇ, ਸਰ ਸਕੈਨਿੰਗ ਕੀਤੀ ਤੁਸੀਂ ਨਾ?
ਕੱਲੀ ਸਕੈਨ ਕਰਕੇ ਉਹ ਭੇਜਤਾ। ਅੱਜ ਵੀਹ ਤਰੀਕ ਦੀ ਕੀਤੀ ਹੋਈ ਆ, ਅੱਜ ਆ ਗਏ ਰੌਲਾ ਪਾਉਣ ਇੱਥੇ।
ਓਕੇ, ਚਾਰ ਪੰਜ ਬਾਅਦ ਆਇਆ ਨਾ ਇਹ।
ਹਾਂਜੀ, ਵੀ ਜੀ ਅਸੀਂ ਜੇ ਤੇ ਤੁਹਾਡੇ ਸਕੈਨ ਤੇ ਰਿਪੋਰਟ ਤੇ ਆਪਰੇਸ਼ਨ ਕਰਾ ਲੈਂਦੇ ਕਿਤੇ। ਉਹ ਜਿਹੜੇ ਡਾਕਟਰ ਨੇ ਵੀ ਕਰਨਾ, ਉਹਨੇ ਦੇਖ ਕੇ ਤੁਹਾਨੂੰ ਦੱਸਣਾ ਹੀ ਹੈ ਵੀ ਆਹ ਡਿਜ਼ੀਜ਼ ਲਿਖੀ, ਇਹਦੇ ਚ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ ਚਾਹੀਦਾ।
ਓਕੇ।
ਹਾਂ, ਉਹ ਤਾਂ ਜਿਹੜੇ ਡਾਕਟਰ ਕੋਲ ਇਲਾਜ ਕਰਾਉਂਦੇ ਨੇ ਉਹ ਦੱਸੂ ਜੀ। ਮੈਂ ਤਾਂ ਸਕੈਨ ਦੀ ਰਿਪੋਰਟ ਦਿੱਤੀ ਆ, ਉਹ ਲੈ ਕੇ ਚਲੇ ਗਏ ਮੇਰੇ ਤੋਂ।
ਠੀਕ।
ਉਸ ਤੋਂ ਬਾਅਦ ਨਾ ਮੇਰੇ ਕੋਲ ਆਇਆ, ਨਾ ਉਹਨਾਂ ਨੇ ਮੇਰੇ ਤੋਂ ਇਲਾਜ ਕਰਾਇਆ, ਨਾ ਮੇਰੇ ਤੋਂ ਆਪਰੇਸ਼ਨ ਬਾਰੇ ਪੁੱਛਿਆ, ਨਾ ਮੈਂ ਆਪਰੇਸ਼ਨ ਦੀ ਸਲਾਹ ਦਿੱਤੀ ਹੈ।
ਹੁਣ ਹੁਣ ਤੁਹਾਡੇ ਨਾਲ ਅੰਦਰ ਆਣ ਕੇ ਹੁਣ ਤੁਹਾਡੇ ਨਾਲ ਅੰਦਰ ਆਣ ਕੇ ਗੱਲਬਾਤ ਕੀਤੀ ਸੀ ਕੋਈ?
ਹੁਣ ਉਹ ਕਹਿੰਦੇ ਜੀ ਤੁਹਾਡੀ ਰਿਪੋਰਟ ਗਲਤ ਹੈ। ਮੈਂ ਕਹਿੰਦਾ ਵੀ ਜਿੱਥੋਂ ਦੂਜੇ ਤੋਂ ਕਰਾਈ ਹੈ ਉਹਦੀ ਵੀ ਤਾਂ ਗਲਤ ਹੋ ਸਕਦੀ ਹੈ, ਮੇਰੀ ਕਿਉਂ ਗਲਤ ਹੈ?
ਠੀਕ ਹੈ।
ਵੀ ਤੁਹਾਨੂੰ ਉਹ ਅੱਛੀ ਲੱਗਦੀ ਹੈ ਇਸ ਕਰਕੇ ਤੁਸੀਂ ਮੈਨੂੰ ਗਲਤ ਕਹਿ ਦਿੰਦੇ ਹੋ।
ਅੱਛਾ, ਟ੍ਰੀਟਮੈਂਟ ਤੁਸੀਂ ਕੋਈ ਨਹੀਂ ਕੀਤੀ?
ਟ੍ਰੀਟਮੈਂਟ ਕੋਈ ਨਹੀਂ ਕੀਤੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।